ਸਤਿ ਸ੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਡੋੜ ਦੇ ਵਿੱਚ। ਡੋੜ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਮਨਮੱਤਾ ਨਗਰ ਆ, ਘੁਗਿਆਣੇ ਪਿੰਡ ਦਾ ਗਵੰਡੀ ਪਿੰਡ ਆ ਮਿੱਤਰੋ। ਸਿੱਧਾ ਜਿਵੇਂ ਤੁਸੀਂ ਗੋਲੇ ਵਾਲੇ ਤੋਂ ਆਉਣੇ ਆ ਮਿੱਤਰੋ ਆਪਾਂ ਘੁਗਿਆਣੇ ਨੂੰ, ਘੁਗਿਆਣੇ ਤੋਂ ਸਿਮਰਿਆਣਾ, ਸਿਮਰਿਆਣੇ ਤੋਂ ਡੋੜ ਪਿੰਡ ਦੇ ਵਿੱਚ ਸਿੱਧੀ ਸੜਕ ਆਉਂਦੀ ਆ। ਘਰੇਲੂ ਪਰਿਵਾਰ ਦੇ ਘਰੇ ਆਪਾਂ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਬਾਈ ਹੁਣਾਂ ਦਾ ਇੱਕ ਲਾਰ ਫਾਰਮ ਬਣਾਇਆ ਹੋਇਆ ਮਿੱਤਰੋ, ਬਹੁਤ ਸੋਹਣਾ ਸੈਟਅਪ ਤਿਆਰ ਕੀਤਾ ਹੋਇਆ। ਆਉਣ ਵਾਲੇ ਸਮੇਂ 'ਚ ਬਾਈ ਹੁਣਾਂ ਦੇ ਨਾਲ ਜੁੜ ਕੇ ਬਾਈ ਹੁਣਾਂ ਦੇ ਘਰੇ ਵੀ ਬਰੀਡ ਔਰ ਚੰਗੀਆਂ ਗਾਵਾਂ ਪੈਦਾ ਕਰਨ ਦੇ ਬਾਰੇ ਸੋਚਾਂਗੇ ਮਿੱਤਰੋ। ਬਹੁਤ ਸੋਹਣਾ ਸੈਟਅਪ ਆ ਦੀ ਫਾਰਮ ਦੀ ਸੈਟਅਪ ਦਿਖਾਈ ਮਾੜਾ ਜਿਹਾ, ਬਹੁਤ ਵਧੀਆ ਕਲੀਅਰ ਕੀਤਾ ਹੋਇਆ ਬਾਈ ਨੇ। ਮੰਨ ਲਓ ਕਿੰਨੇ ਥਾਂ ਦੇ ਵਿੱਚ ਆ, ਇਹ ਵੀ ਗੱਲਬਾਤ ਕਰ ਲਾਂਗੇ, ਸਾਰੀ ਜਾਣਕਾਰੀ ਲੈ ਦਿੰਦਾ ਤੁਹਾਨੂੰ ਮੈਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਵਾਹਿਗੁਰੂ ਜੀ?
ਠੀਕ ਠਾਕ, ਵਧੀਆ ਜੀ।
ਸਿਹਤਾਂ ਤੇ ਪਰਿਵਾਰ ਸੁਣਾਓ ਪਹਿਲਾਂ ਜੀ।
ਹਾਂਜੀ।
ਸਿਹਤਾਂ ਤੇ ਪਰਿਵਾਰ ਸੁਣਾਓ।
ਬਹੁਤ ਵਧੀਆ ਜੀ, ਗੁਰੂ ਦੀ ਕਿਰਪਾ ਜੀ, ਮਿਹਰ ਆ ਪਾਤਸ਼ਾਹ ਦੀ।
ਚਲੋ ਸ਼ੁਕਰ ਆ ਜੀ। ਆਪਣਾ ਨਾਮ ਦੱਸੀਏ ਕਿਹੜਾ ਦੀ ਜੀ?
ਗੁਰਮੀਤ ਸਿੰਘ ਜੀ।
ਠੀਕ ਆ ਜੀ, ਆਪਣਾ ਘਰ ਕਿੱਥੇ ਜੇ ਆ ਗਿਆ ਜੀ?
ਆਪਣਾ ਘਰ ਹੈਗਾ ਜੀ ਵੱਡੇ ਰੋਡ ਤੋਂ ਇੱਕ ਗੁਰਦੁਆਰਾ ਸਾਹਿਬ ਆਉਂਦਾ ਜੀ, ਉੱਥੋਂ ਸਿੱਧੀ 20 ਆ ਕੇ ਤੇ ਆਪਣਾ ਸ਼ੈੱਡ ਆਪਣੇ ਬਣਿਆ ਜੀ।
ਜੀ। ਠੀਕ ਆ ਜੀ। ਅੱਛਾ, ਇਹ ਕਿੰਨੇ ਥਾਂ ਦੇ ਵਿੱਚ ਬਣਾਇਆ ਹੋਇਆ ਜੀ ਇਹ?
ਹਾਂਜੀ। ਇਹ 12 ਮਰਲੇ ਹੋਣਗੇ ਜੀ।
12 ਮਰਲਿਆਂ ਦੇ ਵਿੱਚ।
ਹਾਂਜੀ, 12 ਮਰਲੇ ਚ ਆ ਜੀ।
ਕੀ ਬਾਤ ਆ ਜੀ। ਅੱਛਾ, ਕਿ ਗਾਈਆਂ ਫਿਰ ਥੋੜੀਆਂ ਰੱਖੀ ਬੜੇ, ਕੀ ਕਾਰਨ ਬਣ ਗਿਆ ਜੀ?
ਇਹ ਥੋੜਾ ਚਿਰ ਹੀ ਹੋਇਆ ਜੀ ਚਲਾਏ ਨੂੰ, ਹੌਲੀ ਹੌਲੀ ਵਧਾਵਾਂਗੇ ਜੀ।
ਅੱਛਾ, ਸ਼ੁਰੂਆਤ ਹੀ ਕੀਤੀ ਆ ਜੀ। ਕਿੰਨਾ ਟਾਈਮ ਹੋ ਗਿਆ ਚਲਾਏ ਨੂੰ?
ਸ਼ੁਰੂਆਤ ਹੀ ਕੀਤੀ ਹੈ ਜੀ। ਇਹਨੂੰ 3 ਕੁ ਸਾਲ ਹੋਏ ਹੋਣਗੇ ਜੀ।
ਬਸ ਠੀਕ ਹੈ ਜੀ। ਅੰਕਲ ਜੀ, ਇੱਕ ਬੇਨਤੀ ਕਰਕੇ ਜਾਊਂਗਾ ਵੀਡੀਓ ਦੇ ਵਿੱਚ ਹੀ, ਗਾਵਾਂ ਦੋ ਘੱਟ ਰੱਖ ਲਿਆ ਜੀ, ਪਰ ਟੀਕੇ ਚੰਗੇ ਸੀਮਨ ਤੋਂ ਬਿਨਾਂ ਗਾਂ ਨਾ ਰੱਖਿਆ।
ਹਾਂਜੀ ਹਾਂਜੀ। ਹਾਂ, ਟੀਕੇ ਤਾਂ ਬਹੁਤ ਵਧੀਆ ਭਰਾਉਣੇ ਆ ਜੀ ਆਪਾਂ।
ਹਾਂ, ਗਾਂ ਦੇ ਜੇ ਤੁਸੀਂ ਕਮਾਈ ਕਰਨੀ ਚਾਹੁੰਦੇ ਆ ਤਾਂ ਤੁਹਾਨੂੰ ਬਰੀਡ ਤੇ ਧਿਆਨ ਦੇਣਾ ਹੀ ਪੈਣਾ।
ਹਾਂਜੀ ਹਾਂਜੀ ਹਾਂਜੀ।
ਅੱਛਾ ਬਾਈ, ਆਪਾਂ ਇੱਕ ਗਾਂ ਵੇਚਣੀ ਅੱਜ, ਹਨਾ ਜੀ? ਇਹ ਕਿੰਨਵਾਂ ਸੂਆ ਸੂਈ ਆ?
ਹਾਂਜੀ ਹਾਂਜੀ। ਇਹ ਦੂਜਾ ਸੂਆ ਸੂਈ ਆ ਜੀ।
ਠੀਕ ਹੈ ਜੀ। ਕਿੰਨੇ ਹੋਣੀ ਸੂਈ ਆ ਤਾਂ ਸੁਬਾ ਹੀ, ਹਨਾ?
ਹਾਂ, ਸੁਬਾਹ ਹੀ ਸੂਈ ਆ ਜੀ।
ਠੀਕ, ਜੇਰ ਜੂਰ ਤਾਂ ਹਜੇ ਇਹਨੇ ਪਾਉਣੀ ਹੈ ਕਰਮ ਵਾਲੀ ਨੇ। ਬੱਚਾ ਦੇਗੀ ਫਿਰ?
ਹਾਂਜੀ ਹਾਂਜੀ। ਵੱਛਾ ਦੇਗੀ ਜੀ।
ਠੀਕ ਹੈ ਜੀ। ਦੁੱਧ ਦਾ ਕੀ ਰਿਕਾਰਡ ਰਿਹਾ ਇਹਦਾ ਜੀ?
ਦੁੱਧ ਇਹਦਾ 30 ਲੀਟਰ ਦੇ ਦਿੰਦੀ ਆ ਜੀ, ਪਿਛਲੇ ਸੀਜ਼ਨ ਹਾਂ ਚੋਇਆ ਜੀ।
30 ਲੀਟਰ। ਠੀਕ ਹੈ, 30 ਲੀਟਰ ਦੁੱਧ ਤੁਸੀਂ ਚੋਇਆ ਹੋਇਆ। ਚੋਣ ਚਾਣ ਚੰਗਾ ਲੱਗਾ ਹੋਇਆ?
ਹਾਂਜੀ ਹਾਂਜੀ।
ਓਕੇ ਨਾ।
ਹਾਂਜੀ, ਬਹੁਤ ਵਧੀਆ ਜੀ, ਮਸ਼ੀਨ ਨਾਲ ਵੀ ਹੱਥੀਂ ਵੀ ਜੀ।
ਠੀਕ ਹੈ, ਜੇ ਕੋਈ ਘਰੇ ਰੱਖਣ ਵਾਲੇ ਭਰਾ ਨੂੰ ਦੇ ਦਈਏ ਆਪਾਂ, ਯਾਦ ਕਰੂਗਾ ਜੀ?
ਬਹੁਤ ਵਧੀਆ ਜੀ।
ਠੀਕ ਹੈ ਜੀ। ਅੱਛਾ ਗੁਰਮੀਤ ਵੀ, ਇੱਕ ਗੱਲ ਹੋਰ ਆ, ਇਹਦਾ ਫਿਰ ਟੀਕਾ ਇਹਦੇ ਤੁਸੀਂ ਨਾਰਮਲ ਹੀ ਭਰਾਈ ਜਿਹੜਾ ਬੱਚਾ ਆਇਆ ਕਿ ਮੱਕੀ ਕਾਰਨ ਬਣ ਗਿਆ?
ਹਾਂਜੀ ਹਾਂਜੀ।
ਟੀਕਾ ਨਾਰਮਲ ਹੀ ਭਰਾਇਆ ਸੀਗਾ?
ਹਾਂ, ਨਾਰਮਲ ਹੀ ਭਰਾਇਆ ਸੀਗਾ ਜੀ।
ਠੀਕ ਹੈ, ਠੀਕ ਆ। ਅੱਛਾ, ਰੇਟ ਫਿਰ ਕੀ ਕਰਾਂਗੇ ਆਪਾਂ ਜੀ?
ਰੇਟ ਇਹਦਾ ਇੱਕ ਵੀਹ ਕਰਦੇ ਆ ਜੀ।
1 ਲੱਖ 20, ਮਾਨਤਨ ਕਰ ਦਾਂਗੇ ਵਿੱਚ?
ਹਾਂਜੀ, ਕਰ ਦਿਆਂਗੇ ਮੌਕੇ ਤੇ ਜੀ।
ਠੀਕ, ਕੱਢੇ ਬਾਹਰ ਤੋਰੇ ਬਾਈ ਜੀ।
ਠੀਕ।
ਲੈ ਵੀ ਮਿੱਤਰੋ, ਦੇਖ ਸਕਦੇ ਆ ਤੁਸੀਂ ਕਰਮ ਵਾਲੀ ਦੇ ਲੇਵੇ ਦਾ ਬ੍ਰਾਂਡ ਬਾਕਮਾਲਾ, ਜਾਤ ਬਰੀਡ ਨਸਲ ਵੱਛੀ ਦੇ ਵਿੱਚ ਬਹੁਤ ਸੋਹਣੀ ਤੇ ਸੁਨੱਖੀ ਆ ਵੀਰੇ। ਥਣ ਲੇਵਾ ਬਹੁਤ ਚੰਗਾ ਲੱਗਾ ਹੋਇਆ। ਦੁੱਧ ਪਰਮਾਤਮਾ ਰੱਖੇ ਸੁੱਖ ਬਈ, 30 ਲੀਟਰ ਦੁੱਧ ਬਾਈ ਨੇ ਚੋਇਆ ਤੇ 30 ਦਊਗੀ। ਜਾਤ ਦੱਸਦੀ ਆ, ਗਾਂ ਦੀ ਕੁਆਲਿਟੀ ਦੱਸਦੀ ਆ, ਫੇਸ ਕੁਆਲਿਟੀ ਬਹੁਤ ਚੰਗੀ ਆ। ਚੰਗੇ ਸੀਮਨ ਘਰਾਣੇ ਦੇ ਵਿੱਚੋਂ ਵਹਿੜਾ ਮਿੱਤਰੋ। ਮਗਰ ਇਹਦੇ ਆ ਵੱਛਾ ਆ ਗਿਆ ਜਿਹੜਾ ਤੁਸੀਂ ਦੇਖ ਸਕਦੇ ਆ ਬਾਈ, ਤੇ ਅਜੇ ਸੂਈ ਆ, ਜੇਰ ਇਹਨੇ ਕਰਮ ਵਾਲੀ ਨੇ ਪਾਉਣੀ ਆ। ਚੋਣ ਚਾਣ ਤੁਹਾਨੂੰ ਓਕੇ ਦੀ ਰਿਪੋਰਟ ਲੱਗਾ, ਕਿਉਂਕਿ ਥਣ ਹੀ ਬਹੁਤ ਚੰਗਾ, ਦੂਹਰਾ ਥਣ ਲੱਗਿਆ ਹੋਇਆ ਗਾਂ ਨੂੰ।
ਰੇਟ ਜਿਹੜਾ 1 ਲੱਖ ਕਿੰਨਾ ਸੀਗਾ ਜੀ? 20,000 ਹੀ ਨਾ?
20,000 ਜੀ, 20।
1,20,000 ਰੁਪਏ ਰੇਟ ਆ ਬਾਈ ਦਾ। ਨਵਾਂ ਫਾਰਮ ਆ। ਪਰਮਾਤਮਾ ਕਰੇ, ਦੁਆ ਕਰਕੇ ਜਾਵਾਂਗੇ, ਅਰਦਾਸ ਕਰਕੇ ਜਾਵਾਂਗੇ ਵਾਹਿਗੁਰੂ ਦੇ ਅੱਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਾਰਮ ਦੇ ਵਿੱਚ ਇੱਕ ਨਹੀਂ 100 ਗਾਂ ਖੜੀ ਨਜ਼ਰ ਆਵੇ। ਇੰਨੀ ਕੁ ਪਰਮਾਤਮਾ ਅੱਗੇ ਅਰਦਾਸ ਕਰਾਂਗੇ। ਸੱਚਾ ਪਾਤਸ਼ਾਹ ਮਿਹਨਤ ਦਾ ਫਲ ਹਰ ਇੱਕ ਨੂੰ ਦਈ। ਆਹ ਗਾਂ ਸੀ ਬਾਈ। ਨੰਬਰ ਬਾਈ ਗੁਰਮੀਤ ਆਪਣਾ ਕਿੰਨਾ ਆ ਗਿਆ ਜੀ?
9417534170 ਜੀ।
ਇੱਕ ਵਾਰੀ ਹੋਰ ਬੋਲ ਦਈਏ ਜੀ।
9417534170 ਜੀ।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਤੁਸੀਂ ਰਾਬਤਾ ਕਾਇਮ ਮਿੱਤਰੋ। ਪਿੰਡ ਹੈਗਾ ਜਿਹੜਾ ਡੋਡ, ਜ਼ਿਲ੍ਹਾ ਹੈਗਾ ਫਰੀਦਕੋਟ, ਘੁਗਿਆਣਾ ਨੇੜੇ ਆ। ਗੋਲੇ ਵਾਲੇ ਤੋਂ ਸਿੱਧੀ ਸੜਕ ਆਉਂਦੀ ਆ। 12 ਕੁ ਕਿਲੋਮੀਟਰ ਹੀ ਹੋਊਗਾ ਗੋਲੇ ਵਾਲੇ ਤੋਂ, ਹਨਾ ਜੀ?
ਹਾਂਜੀ, ਇੰਨਾ ਕੁ ਆ ਜੀ, 7 ਤੋਂ 7 ਕਿਲੋਮੀਟਰ ਆ ਜੀ।
ਹਾਂ ਹਾਂ ਬਸ ਠੀਕ ਆ। ਲੈ ਮਿੱਤਰੋ, ਬਾਈ ਨਾਲ ਨੰਬਰ ਸਕਰੀਨ ਦੇ ਉੱਤੇ ਆ ਤੇ ਜਾਣਕਾਰੀ ਲਈ, ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ। ਗਾਂ ਚੰਗੀ ਦੀ ਭਾਲ ਦੇ ਵਿੱਚ ਆ ਤੇ ਆਜੋ ਫਿਰ।